ਮਾਝ ਮਹਲਾ ਪੰਜਵਾਂ। ਸਭੈ ਸੁਖ ਭਏ ਪ੍ਰਭ ਤੁਠੇ, ਗੁਰ ਪੂਰੇ ਕੇ ਚਰਨ ਮਨ ਬੁਠੇ। ਸਹਿਜ ਸਮਾਧ ਲਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਉ। ਅਗੰਮ ਅਗੋਚਰ ਸਾਹਿਬ ਮੇਰਾ, ਘਟ ਘਟ ਅੰਤਰ ਵਰਤੈ ਨੇਰਾ। ਸਦਾ ਲਿਪਤ ਜੀਆਂ ਕਾ ਦਾਤਾ, ਕੋ ਬਿਰਲਾ ਆਪ ਪਛਾਣੈ ਜੀਉ। ਪ੍ਰਭ ਮਿਲਣ ਕੀ ਇਹ ਨਿਸ਼ਾਨੀ, ਮਨ ਏਕੋ ਸੱਚਾ ਹੁਕਮ ਪਛਾਣੀ। ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਆਨੰਦ ਖਸਮ ਕੈ ਭਾਣੈ ਜੀਉ। ਹੱਥੀਂ ਦਿੱਤੀ ਪ੍ਰਭ ਦੇਵਨ ਹਾਰੈ, ਜਨਮ ਮਰਨ ਰੋਗ ਸਭ ਨਿਵਾਰੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੈ ਜੀਉ। ਹੱਥੀਂ ਦਿੱਤੀ ਪ੍ਰਭ ਦੇਵਨ ਹਾਰੈ, ਜਨਮ ਮਰਨ ਰੋਗ ਸਭ ਨਿਵਾਰੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛੇ ਦੇ ਉੱਪਰ ਅੰਕਿਤ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਪਰਮਾਤਮਾ ਦੀਆਂ ਬਖਸ਼ਿਸ਼ਾਂ, ਪਰਮਾਤਮਾ ਦੀ ਜਿਹੜੀ ਰਹਿਮਤ ਹੈ, ਜਦੋਂ ਮਨੁੱਖ ਦੇ ਉੱਪਰ ਬਰਸਦੀ ਹੈ, ਜਿਸ ਵੇਲੇ ਮਨੁੱਖ ਉਹਨਾਂ ਰਹਿਮਤਾਂ ਦਾ ਪਾਤਰ ਬਣ ਜਾਂਦਾ ਹੈ, ਕੀ ਪ੍ਰਾਪਤੀ ਹੁੰਦੀ ਹੈ? ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਭ ਕਹਿੰਦੇ ਸਭੇ ਸੁਖ ਭਏ ਪ੍ਰਭ ਤੁਠੇ।
ਜਦੋਂ ਉਹਦੀ ਰਹਿਮਤ ਹੁੰਦੀ ਆ, ਬਖਸ਼ਿਸ਼ ਹੁੰਦੀ ਆ, ਉਹਦੇ ਅਸੀਂ ਰਹਿਮਤ ਦੇ ਪਾਤਰ ਬਣ ਜਾਂਦੇ ਆ, ਸਾਰੇ ਸੁੱਖ ਜੀਵਨ ਦੇ ਵਿੱਚ ਪ੍ਰਾਪਤ ਹੁੰਦੇ ਆ। ਦੁਨਿਆਵੀ ਸੁੱਖ ਆਪਾਂ ਸੋਚਦੇ ਹਾਂ ਕਿ ਸਾਡੇ ਕੋਲ ਧਨ ਦੌਲਤ ਹੋ ਜਾਏ, ਬਹੁਤ ਸਾਡਾ ਵੱਡਾ ਮਕਾਨ ਹੋਵੇ, ਸਾਡੇ ਕੋਲ ਸਾਰੀਆਂ ਸਹੂਲਤਾਂ ਹੋਣ। ਇਹ ਸਹੂਲਤਾਂ ਹਨ, ਸੁੱਖ ਨਹੀਂ ਹਨ। ਸੁੱਖ ਆਤਮਿਕ ਸੁੱਖ ਚਾਹੀਦਾ ਹੈ। ਹੁਣ ਜਿਨ੍ਹਾਂ ਕੋਲ ਸਾਰਾ ਕੁਝ ਹੈ ਪਰ ਆਤਮਿਕ ਸੁੱਖ ਨਹੀਂ ਹੈ, ਜਿੱਦਾਂ ਸਤਿਗੁਰੂ ਨੇ ਬਾਣੀ ਵਿੱਚ ਬਖਸ਼ਿਸ਼ ਕੀਤੀ ਹੈ ਨਾ ਸਾਧ ਸੰਗਤ ਜੀ, ਸਭ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਕਿ ਬਹੁਤ ਪੈਸਾ ਕਮਾ ਕੇ ਮਨੁੱਖ ਸੋਚੇ ਮੈਂ ਸੁਖੀ ਹਾਂ, ਕੋਈ ਗਰੰਟੀ ਨਹੀਂ। ਸੁੱਖ ਨਾਹੀ ਬਹੁਤ ਦੇਸ਼ ਕਮਾਏ, ਵੀ ਬਾਹਰ ਦੇਸ਼ ਦਸੰਤਰਾਂ ਵਿੱਚ ਵਪਾਰ ਕਰਦਾ ਹੈ, ਕੰਮ ਕਰਦਾ ਹੈ, ਮਨੁੱਖ ਸੁਖੀ ਹੋ ਜਾਏ, ਕਹਿੰਦੇ ਕੋਈ ਗਰੰਟੀ ਨਹੀਂ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਹਾਂ, ਇੱਕ ਗੱਲ ਦੀ ਗੁਰੂ ਸਾਹਿਬ ਗਰੰਟੀ ਦਿੰਦੇ ਆ, ਕਹਿੰਦੇ ਸਰਬ ਸੁਖਾਂ ਹਰ ਹਰ ਗੁਣ ਗਾਏ। ਜਦੋਂ ਪ੍ਰਮਾਤਮਾ ਦੇ ਗੁਣ ਗਾਏਗਾ ਤੈਨੂੰ ਜ਼ਰੂਰੀ ਸੁੱਖ ਪ੍ਰਾਪਤ ਹੋਣਗੇ। ਬਾਣੀ ਵਿੱਚ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ। ਕਿ ਜੇ ਤੈਨੂੰ ਸਦੀਵੀ ਸੁੱਖ ਚਾਹੀਦਾ ਸਤਿਗੁਰੂ ਦੀ ਸ਼ਰਨ ਵਿੱਚ ਆ ਜਾ, ਉਹ ਸੁੱਖ ਕਦੇ ਖਤਮ ਹੋਣ ਵਾਲਾ ਨਹੀਂ ਹੈ। ਜਦੋਂ ਅਸੀਂ ਸੰਸਾਰ ਦੇ ਵੱਲ ਨਿਗਾਹ ਮਾਰਦੇ ਹਾਂ ਨਾ, ਹਰੇਕ ਬੰਦਾ ਦੁਖੀ ਆ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ। ਕਹਿੰਦੇ ਮੈਂ ਸੋਚਦਾ ਸੀ ਮੈਂ ਦੁਖੀ ਹਾਂ, ਪਰ ਜਦੋਂ ਮੈਂ ਉੱਚੀ ਆਤਮਿਕ ਅਵਸਥਾ ਤੇ ਪਹੁੰਚ ਕੇ ਦੇਖਿਆ ਵੀ ਸਾਰਾ ਸੰਸਾਰ ਹੀ ਦੁਖੀ ਹੈ। ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ। ਹਰੇਕ ਬੰਦਾ ਦੁਖੀ ਹੈ।
ਦੇਖੋ ਨਾ, ਪੁਰਾਣੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਅੰਗੀਠੀਆਂ ਬਲਦੀਆਂ ਹੁੰਦੀਆਂ ਸੀ, ਲੱਕੜਾਂ ਜਾਂ ਪਾਥੀਆਂ ਦੇ ਨਾਲ ਅੰਗੀਠੀਆਂ ਨੂੰ ਉਹਨਾਂ ਦੇ ਵਿੱਚ ਅੱਗ ਬਾਲੀ ਜਾਂਦੀ ਸੀ ਤੇ ਫਿਰ ਉਹ ਚਿਮਨੀਆਂ ਹੁੰਦੀਆਂ ਸੀ ਤੇ ਧੂੰਆਂ ਬਾਹਰ ਨਿਕਲਦਾ ਹੁੰਦਾ ਸੀ। ਅੱਜ ਤਰੱਕੀ ਹੋ ਗਈ ਆ, ਹਰੇਕ ਘਰ ਦੇ ਵਿੱਚ ਗੈਸ ਆ ਗਈ। ਇਹਦਾ ਮਤਲਬ ਇਹ ਨਹੀਂ ਕਿ ਅੱਗ ਨਹੀਂ ਬਲ ਰਹੀ, ਹਰੇਕ ਘਰ ਦੇ ਵਿੱਚ ਅੱਗ ਤਾਂ ਹੈ, ਧੂੰਆਂ ਨਹੀਂ ਨਿਕਲਦਾ ਪਿਆ, ਅੱਗ ਤਾਂ ਹੈ। ਹਰੇਕ ਬੰਦਾ ਦੁਖੀ ਹੈ। ਪਰ ਜਿਹੜਾ ਮਨੁੱਖ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਚੁਰਾਸੀ ਲੱਖ ਜੂਨਾਂ ਦਾ ਸਰਦਾਰ ਹਾਂ, ਜੇ ਉਹ ਦੁਖੀ ਹੈ ਨਾ, ਫਿਰ ਅਫਸੋਸ ਦੀ ਗੱਲ ਹੈ। ਸਤਿਗੁਰੂ ਕਹਿੰਦੇ ਜੇ ਸੁੱਖ ਚਾਹੀਦਾ ਨਾ, ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਦੁਰਲਭ ਕਹਿੰਦੇ ਜਿਹੜੀ ਚੀਜ਼ ਕਠਿਨਾਈ ਦੇ ਨਾਲ ਪ੍ਰਾਪਤ ਹੁੰਦੀ ਹੈ। ਇੱਕ ਤਾਂ ਇਹ ਮਨੁੱਖਾ ਜਨਮ ਸਾਨੂੰ ਦੁਰਲਭ ਮਿਲਿਆ, ਕਠਿਨਾਈ ਦੇ ਨਾਲ ਮਿਲਿਆ, ਤੇ ਇਹਦੇ ਵਿੱਚ ਸਾਨੂੰ ਸਦੀਵੀ ਸੁੱਖ ਚਾਹੀਦਾ। ਹੁਣ ਆਪਾਂ ਦੇਖਦੇ ਹਾਂ ਨਾ, ਕਈ ਚੀਜ਼ਾਂ ਦੁੱਖਾਂ ਦੀਆਂ ਆਦੀ ਹੋ ਜਾਂਦੀਆਂ, ਜਿੱਦਾਂ ਹੁਣ ਜਾਨਵਰ ਹਨ, ਪੰਛੀ ਹਨ। ਆ ਹੁਣ ਦੇਖੋ ਨਾ ਕਿੰਨੀ ਗਰਮੀ ਪੈ ਰਹੀ ਹੈ, ਬੰਦਾ ਤਾਂ ਲੁੱਕ ਜਾਏਗਾ, ਸ਼ਾਮ ਛਾਵੇਂ ਖੜ੍ਹ ਜਾਏਗਾ, ਜਾਨਵਰ ਕਿੱਥੇ ਜਾਏ? ਜਿਹਨਾਂ ਨੇ ਰੱਖੇ ਆ ਉਹ ਸੰਭਾਲ ਲੈਣਗੇ। ਉਹ ਆਦੀ ਹੋ ਜਾਂਦੇ ਆ, ਦੁੱਖ ਸਹਿਣ ਦੇ ਆਦੀ ਬਣ ਜਾਂਦੇ। ਹੁਣ ਜੋ ਕਿਸੇ ਗਾਂ ਦੇ ਨਾਲ ਜਾਂ ਮੱਝ ਦੇ ਨਾਲ ਹੁੰਦੀ ਆ, ਜੇ ਇਨਸਾਨ ਦੇ ਨਾਲ ਹੋਵੇ ਕਿੱਡਾ ਵੱਡਾ ਦੁੱਖ ਹੈ। ਅੱਜ ਜਿਸ ਵੇਲੇ ਗਾਵਾਂ ਤੇ ਮੱਝਾਂ ਨੂੰ ਚੋਂਦੇ ਆ, ਉਹ ਗਵਾਲੇ ਕੀ ਕਰਦੇ ਆ, ਥੋੜ੍ਹੀ ਦੇਰ ਵੱਛਾ ਛੱਡਦੇ ਆ ਤੇ ਜਦੋਂ ਦੁੱਧ ਆ ਗਿਆ ਤੇ ਉਹਨਾਂ ਨੂੰ ਪਰੇ ਕਰ ਦਿੰਦੇ। ਕੋਈ ਆਖੇ ਕਿ ਕਿਸੇ ਮਾਂ ਨੂੰ ਆਖੇ ਤੂੰ ਆਪਣੇ ਬੱਚੇ ਨੂੰ ਦੁੱਧ ਨਹੀਂ ਪਿਲਾਉਣਾ, ਤੇ ਉਹਦੇ ਦਿਲ ਤੇ ਕੀ ਬੀਤੇ, ਕਿੱਡਾ ਵੱਡਾ ਦੁੱਖ ਹੈ ਨਾ ਸਾਧ ਸੰਗਤ। ਪਰ ਉਹ ਦੁੱਖ ਸਹਿਣ ਦੇ ਆਦੀ ਹੋ ਗਏ। ਪਰ ਅਸੀਂ ਸਭ ਕੁਝ ਹੁੰਦਿਆਂ ਜੇ ਅਸੀਂ ਦੁਖੀ ਹਾਂ, ਉਹਦਾ ਕਾਰਨ ਹੀ ਹੈ ਕਿ ਅਸੀਂ ਰੱਬ ਤੋਂ ਟੁੱਟੇ ਹੋਏ ਹਾਂ। ਤੇ ਸਤਿਗੁਰੂ ਕਹਿੰਦੇ ਜੇ ਤੈਨੂੰ ਉਹਦੇ ਨਾਲ ਜੁੜਨਾ, ਜੇ ਤੈਨੂੰ ਸਦੀਵੀ ਸੁੱਖ ਚਾਹੀਦਾ, ਜੋ ਸੁੱਖ ਕੋ ਚਾਹੇ ਸਦਾ ਸਰਨ ਰਾਮ ਕੀ ਲੈ, ਗੁਰੂ ਦੀ ਸ਼ਰਨ ਵਿੱਚ, ਪਰਮਾਤਮਾ ਦੀ ਸ਼ਰਨ ਵਿੱਚ ਆ। ਇਹ ਵੀ ਯਾਦ ਰੱਖ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਬਾਰ-ਬਾਰ ਮਨੁੱਖਾ ਜਨਮ ਨਹੀਂ ਪ੍ਰਾਪਤ ਹੋਣਾ, ਇੱਕ ਵਾਰੀ ਮਿਲਦਾ ਜੀਵਨ। ਤੇ ਸਤਿਗੁਰੂ ਕਹਿੰਦੇ ਜਿਹੜੇ ਰੱਬ ਨਾਲ ਜੁੜ ਜਾਂਦੇ ਆ, ਉਹਨਾਂ ਦੇ ਅੰਦਰ ਸਾਰੇ ਸੁੱਖ ਆ ਜਾਂਦੇ ਆ। ਸਭੇ ਸੁੱਖ ਭਏ ਪ੍ਰਭ ਤੁਠੇ। ਬਾਹਰ ਭਟਕਣ ਦੇ ਨਾਲ ਵੀ ਸੁੱਖ ਨਹੀਂ ਮਿਲਦਾ।
ਕੱਲ੍ਹ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੈ। ਚਾਲੀ ਸਾਲ ਜ਼ਿੰਦਗੀ ਦੇ ਭਟਕਦੇ ਰਹੇ, ਚਾਲੀ ਸਾਲ। ਵੀਹ ਕੁ ਸਾਲ ਤੋਂ ਸ਼ੁਰੂ ਕੀਤਾ ਦੀ ਉਮਰ ਹੋ ਗਈ ਸੱਠ ਸਾਲ ਦੀ, ਜਿੱਦਣ ਗੁਰੂ ਦੀ ਸ਼ਰਨ ਵਿੱਚ ਆਏ ਸੀ। ਤੇ ਜਿੱਦਣ ਆਏ ਨਾ, ਸਾਨੂੰ ਆਖਿਆ ਵੀ ਕਰਮੀ ਸਹਿਜ ਨਾ ਉਪਜੇ, ਵੀ ਕਰਮ ਕਾਂਡਾਂ ਦੇ ਨਾਲ ਆਤਮਿਕ ਅਵਸਥਾ ਨਹੀਂ ਮਿਲਦੀ, ਅੰਦਰਲਾ ਸੁੱਖ ਨਹੀਂ ਮਿਲਦਾ। ਕਰਮੀ ਸਹਿਜ ਨਾ ਉਪਜੇ, ਬਿਨ ਸਹਿਜੇ ਸਹਿਸਾ ਨਾ ਜਾਏ, ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ, ਸਹਿਸੇ ਜੀਉ ਮਲੀਨ ਹੈ ਕਿ ਸੰਜਮ ਧੋਤਾ ਜਾਏ। ਤੇ ਕਹਿੰਦੇ ਫਿਰ ਸਾਨੂੰ ਸਮਝਾਇਆ ਕਿ ਜੋ ਮੈਂ ਕਰਦਾ ਸੀ ਤੁਸੀਂ ਨਾ ਕਰਿਓ। ਪਾਣੀ ਧੋਣ ਦੇ ਨਾਲ ਸਰੀਰ ਧੋਤਾ ਜਾਂਦਾ ਹੈ, ਮਨ ਨਹੀਂ ਧੋਤਾ ਜਾਂਦਾ। ਤੇ ਗੁਰੂ ਅਮਰਦਾਸ ਜੀ ਤੁਸੀਂ ਦੱਸੋ ਕਿੱਦਾਂ ਮਨ ਧੋਣਾ? ਕਹਿੰਦੇ ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਧੋਣਾ ਤੇ ਸ਼ਬਦ ਦੇ ਨਾਲ ਧੋਣਾ, ਕਿਉਂਕਿ ਜਿੱਦਣ ਅਸੀਂ ਸੁਣਦੇ ਹਾਂ, ਸੁਣ ਕੇ ਮੰਨਦੇ ਹਾਂ, ਅੰਦਰ ਹੀ ਇਸ਼ਨਾਨ ਹੋ ਜਾਏਗਾ। ਆ ਪੜ੍ਹਦੇ ਨਾ ਤੁਸੀਂ ਬਾਣੀ ਦੇ ਵਿੱਚ ਰੋਜ਼, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਦਰ ਹੀ ਇਸ਼ਨਾਨ ਹੋ ਜਾਏਗਾ, ਕਿਉਂਕਿ ਮੈਲ ਅੰਦਰ ਹੈ ਤੇ ਉਹਦੇ ਧੋਣ ਦਾ ਸਾਧਨ ਵੀ ਅੰਦਰ ਹੈ। ਜਿੱਦਣ ਮੈਲ ਧੋਤੀ ਜਾਏਗੀ ਨਾ, ਫਿਰ ਬੰਦਾ ਮੈਂ ਮੈਂ ਨਹੀਂ ਕਰੇਗਾ। ਤੇ ਅਗਲੀ ਪੰਕਤੀ ਆ, ਕਹਿੰਦੇ ਸਭ ਗੁਣ ਤੇਰੇ ਮੈਂ ਨਾਹੀ ਕੋਏ। ਇਹ ਸਮਝ ਆ ਗਈ ਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਇੱਥੇ ਭਗਤ ਦਾ ਅਰਥ ਹੈ ਭਗਤੀ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਭ ਕਹਿੰਦੇ ਉਹ ਸੁੱਖ ਮਿਲਦਾ ਹੈ ਤੇ ਉਹਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਸਭੇ ਸੁਖ ਭਏ ਪ੍ਰਭ ਤੁਠੇ, ਗੁਰਪੂਰੇ ਕੇ ਚਰਨ ਮਨ ਬੁੱਠੇ। ਕਿ ਮਨੁੱਖ ਸੋਚੇ ਨਾ ਵੀ ਮੈਂ ਸਾਰੀ ਜ਼ਿੰਦਗੀ ਮੇਰਾ ਜੀਵਨ ਇੱਕੋ ਜਿਹਾ ਰਹੇਗਾ, ਇਹ ਹੋ ਨਹੀਂ ਸਕਦਾ। ਉਤਰਾਓ ਚੜਾਓ, ਦੁੱਖ ਸੁੱਖ, ਘਾਟਾ ਵਾਧਾ, ਇਹ ਸਾਰਾ ਕੁਝ ਚੱਲਦਾ ਹੈ। ਪਰ ਜੇ ਪਰ ਉਹ ਸਾਡਾ ਮਨ ਜਿਹੜਾ ਉਹਦੇ ਟਿਕਾਊ ਦੇ ਵਿੱਚ ਰਵੇ, ਤੇ ਜਿਹਨੂੰ ਗੁਰੂ ਸਾਹਿਬ ਕਹਿੰਦੇ ਭਾਵੇਂ ਪਰਮਾਤਮਾ ਤੂੰ ਇੱਜ਼ਤ ਦੇ, ਭਾਵੇਂ ਅਪਮਾਨ ਦੇ, ਭਾਵੇਂ ਕੁਛ ਵੀ, ਤੇਰੀ ਮਰਜ਼ੀ ਹੈ। ਉਹ ਆਪ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਕਹਿੰਦੇ ਕਦੋਂ ਸੁੱਖ ਮਿਲਦਾ? ਸਭੇ ਸੁੱਖ ਭਏ ਪ੍ਰਭ ਤੁਠੇ, ਗੁਰ ਪੂਰੇ ਕੇ ਚਰਨ ਮਨ ਬੁੱਠੇ। ਗੁਰ ਪੂਰੇ ਕੇ ਚਰਨ, ਚਰਨ ਸ਼ਬਦ ਜਦੋਂ ਆਉਂਦਾ ਆਪਾਂ ਨੂੰ ਕਿਸੇ ਦੇ ਪੈਰਾਂ ਵੱਲ ਧਿਆਨ ਆਉਂਦਾ। ਫਿਰ ਜਿਹੜੇ ਦੇਹਧਾਰੀ ਆ ਉਹ ਕਹਿੰਦੇ ਵੀ ਦੇਹ ਜਿਹੜੇ ਸਰੀਰ, ਹੁਣ ਕਿਸੇ ਦੇ ਸਰੀਰ ਪੈਰ ਕੱਟ ਕੇ ਆਪਾਂ ਅੰਦਰ ਥੋੜ੍ਹੇ ਰੱਖ ਸਕਦੇ ਹਾਂ, ਕੋਈ ਫੋਟੋ ਥੋੜ੍ਹੇ ਅੰਦਰ ਰੱਖ ਸਕਦੇ ਹਾਂ। ਗੁਰੂ ਕਾ ਚਰਨ ਕੀ ਹਨ? ਗੁਰੂ ਦਾ ਸ਼ਬਦ। ਗੁਰੂ ਦੇ ਸ਼ਬਦ ਆਪਣੇ ਮਨ ਦੇ ਵਿੱਚ ਧਾਰਨ ਕਰਨੇ ਆ ਤੇ ਉਹ ਅੰਦਰੋਂ ਰਹਿਮਤ ਹੋਏਗੀ, ਮਨ ਦੇ ਵਿੱਚ ਬਖਸ਼ਿਸ਼ ਹੋਏਗੀ। ਸਭ ਕਹਿੰਦੇ ਗੁਰ ਪੂਰੇ ਕੇ ਚਰਨ ਮਨ ਬੁੱਠੇ। ਉਹਦੇ ਨਾਲ ਕੀ ਹੋਇਆ? ਸਹਿਜ ਸਮਾਦ ਲੱਗੀ ਲਿਵ ਅੰਤਰ। ਜਦੋਂ ਲਿਵ ਜੁੜਦੀ ਆ, ਜਦੋਂ ਪ੍ਰਮਾਤਮਾ ਦੇ ਨਾਲ ਲਿਵ ਜੁੜਦੀ ਆ, ਸਹਿਜ ਕਹਿੰਦੇ ਆ ਆਤਮਿਕ ਅਡੋਲਤਾ। ਆਤਮਿਕ ਅਡੋਲਤਾ ਦੇ ਵਿੱਚ ਇੱਥੇ ਸਮਾਧ ਦੇ ਧੱਦੇ ਨੂੰ ਸਿਹਾਰੀ ਆ, ਆਤਮਿਕ ਅਡੋਲਤਾ ਦੇ ਵਿੱਚ ਉਹਦੀ ਸਮਾਧੀ ਲੱਗ ਜਾਂਦੀ, ਭਾਵ ਉਹ ਡੋਲਦਾ ਨਹੀਂ ਹੈ, ਅਡੋਲ ਹੋ ਜਾਂਦਾ। ਕਦੋਂ ਸਹਿਜ ਸਮਾਧ ਲੱਗੀ ਲਿਵ ਅੰਤਰ, ਅੰਦਰੋਂ ਜਦੋਂ ਲਿਵ ਜੋੜਦਾ ਹੈ, ਸਹਿਜ ਸਮਾਧ ਲੱਗੀ ਲਿਵ ਅੰਤਰ। ਪਰ ਇਹ ਹੁਣ ਕੌਣ ਜਾਣਦਾ? ਕਹਿੰਦੇ ਸੋ ਰਸ ਸੋਈ ਜਾਣੈ ਜੀਓ। ਉਹ ਜਿਹੜਾ ਜੁੜਦਾ ਹੈ ਤੇ ਉਹੀ ਉਸ ਰਸ ਨੂੰ ਜਾਣ ਸਕਦਾ, ਉਹੀ ਉਸ ਰਸ ਨੂੰ ਜਾਣਦਾ ਹੈ। ਤੇ ਹੁਣ ਕਿਸੇ ਗੂੰਗੇ ਨੂੰ ਪੁੱਛੋ, ਮਿੱਠਾ ਖਿਲਾ ਕੇ ਪੁੱਛੋ ਵੀ ਇਹ ਮਿੱਠੇ ਦਾ ਕਿੱਦਾਂ ਦਾ, ਉਹ ਨਹੀਂ ਦੱਸ ਸਕਦਾ ਮਿੱਠਾ। ਗੁਰੂ ਸਾਹਿਬ ਕਹਿੰਦੇ ਹਨ ਭਾਈ ਪਰਮਾਤਮਾ ਹੀ ਜਾਣਦਾ ਹੈ, ਤੇ ਉਹ ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ, ਜੋ ਉਹਦੇ ਨਾਲ ਸੁਰਤ ਜੋੜਦਾ ਹੈ, ਉਸ ਰਸ ਨੂੰ ਉਹੀ ਜਾਣਦਾ ਹੈ। ਸਹਿਜ ਸਮਾਧ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੈ ਜੀਓ। ਅਗੰਮ ਅਗੋਚਰ ਸਾਹਿਬ ਮੇਰਾ। ਅਗੰਮ ਕਹਿੰਦੇ ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ, ਅਗੋਚਰ ਹੈ, ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ, ਉਹ ਮੇਰਾ ਸਾਹਿਬ ਹੈ। ਅਗੰਮ ਅਗੋਚਰ ਸਾਹਿਬ ਮੇਰਾ ਕਿੱਥੇ ਰਹਿੰਦਾ ਹੈ? ਘਟ ਘਟ ਅੰਤਰ ਵਰਤੈ ਨੇਰਾ। ਹਰੇਕ ਘਟ ਦੇ ਵਿੱਚ ਹੈ, ਹਰੇਕ ਹਿਰਦੇ ਵਿੱਚ ਵਸਦਾ ਹੈ। ਘਟ ਘਟ ਅੰਤਰ ਵਰਤੈ ਨੇਰਾ। ਉਹ ਅੰਤਰ ਹੈ ਤੇ ਨੇੜੇ ਹੈ, ਦੂਰ ਨਹੀਂ ਹੈ ਪਰਮਾਤਮਾ। ਘਟ ਘਟ ਅੰਤਰ ਵਰਤੇ ਨੇਰਾ। ਇਹ ਤਾਂ ਹੁਣ ਵੱਖਰੀ ਗੱਲ ਹੈ, ਪਰਮਾਤਮਾ ਨੇ ਤਾਂ ਇੱਕੋ ਜਿਹੇ ਜੀ ਪੈਦਾ ਕੀਤੇ ਸੀ। ਪੜ੍ਹਦੇ ਕਬੀਰ ਸਾਹਿਬ ਦਾ ਸ਼ਬਦ, ਅਵਲ ਅੱਲਾਹ ਹੈ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਏਕਾ ਇੱਕ ਮਾਟੀ ਦੇ ਨਾਲ, ਇੱਕ ਮਿੱਟੀ ਦੇ ਨਾਲ, ਗੁਰੂ ਸਾਹਿਬ ਕਹਿੰਦੇ ਏਕਾ ਮਾਟੀ, ਇੱਕ ਮਿੱਟੀ ਦੇ ਨਾਲ ਸਭ ਕੁਝ ਪੈਦਾ ਕੀਤਾ। ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਨਾ ਉਹ ਮਿੱਟੀ ਦੇ ਭਾਂਡਿਆਂ ਵਿੱਚ ਨੁਕਸ ਹੈ ਤੇ ਨਾ ਉਹ ਬਣਾਉਣ ਵਾਲੇ ਦੇ ਵਿੱਚ ਨੁਕਸ ਹੈ। ਸਾਡੀ ਸੋਚ ਨੇ ਉਸ ਬਣਾਏ ਹੋਏ ਜੀਵ ਨੂੰ ਮੁਸਲਮਾਨ ਬਣਾ ਦਿੱਤਾ, ਉਹਨੂੰ ਹਿੰਦੂ ਬਣਾ ਦਿੱਤਾ, ਉਹਨੂੰ ਸਿੱਖ ਬਣਾ ਦਿੱਤਾ, ਉਹਨੂੰ ਈਸਾਈ ਬਣਾ ਦਿੱਤਾ। ਇੱਦਾਂ ਦੀ ਹਾਲਤ ਹੋ ਗਈ ਨਾ ਸਾਧ ਸੰਗਤ ਜੀ। ਇੱਕ ਇਮਾਰਤ ਹੈ, ਤੁਸੀਂ ਉਹਨੂੰ ਸ਼ਕਲ ਦੇ ਦਿਓ ਗੁਰਦੁਆਰੇ ਦੀ, ਗੁਰਦੁਆਰਾ ਬਣ ਜਾਏਗਾ, ਮੰਦਰ ਦੀ ਸ਼ਕਲ ਦੇ ਦਿਓ ਮੰਦਰ ਬਣ ਜਾਏਗਾ, ਮਸਜਿਦ ਦੀ ਸ਼ਕਲ ਦੇ ਦਿਓ ਮਸਜਿਦ ਬਣ ਜਾਏਗੀ, ਗਿਰਜਾ ਘਰ ਬਣਾ ਦਿਓ ਗਿਰਜਾ ਘਰ ਬਣ ਜਾਏਗਾ, ਇਹਨੂੰ ਜੋ ਮਰਜ਼ੀ ਬਣਾਈ ਜਾਓ। ਪਰ ਇਸੇ ਕਰਕੇ ਸਤਿਗੁਰੂ ਨੇ ਸਰੂਪ ਉਹੀ ਦਿੱਤਾ ਵੀ ਜੋ ਤੁਹਾਨੂੰ ਪਰਮਾਤਮਾ ਨੇ ਸਰੂਪ ਦਿੱਤਾ ਹੈ ਉਹਨੂੰ ਸੰਭਾਲੋ, ਜਿਹੜੀ ਸਰੂਪ ਦਿੱਤਾ ਪਰਮਾਤਮਾ ਨੇ, ਉਹਦੀ ਸੰਭਾਲ ਕਰੋ। ਸਭ ਕਹਿੰਦੇ ਉਹ ਘਟ ਘਟ ਅੰਤਰ ਵਰਤੇ ਨੇਰਾ, ਹਰੇਕ ਘਟ ਦੇ ਵਿੱਚ ਵਸ ਰਿਹਾ ਹੈ, ਉਹ ਨੇੜੇ ਆ। ਇਸ ਗੱਲ ਦੀ ਜਦੋਂ ਸਮਝ ਆਈ, ਅਸੀਂ ਬਹੁਤ ਜਿੰਨੇ ਗੁਨਾਹ ਕਰਦੇ ਆ ਨਾ, ਉਹ ਤੋਂ ਆਪਾਂ ਬਚ ਸਕਦੇ ਆ। ਗੁਰੂ ਸਾਹਿਬ ਕਹਿੰਦੇ ਨਿਕਟ ਬੂਝੇ, ਜਿਹੜਾ ਉਹਨੂੰ ਨੇੜੇ ਸਮਝਦਾ ਨਾ, ਸੋ ਬੁਰਾ ਕਿਉਂ ਕਰੇ? ਉਹ ਕਦੇ ਬੁਰਾ ਕੰਮ ਨਹੀਂ ਕਰੇਗਾ। ਅਸੀਂ ਸਮਝਿਆ ਸ਼ਾਇਦ ਗੁਰਦੁਆਰੇ ਵਿੱਚ ਹੀ ਗੁਰੂ ਹੁੰਦਾ ਹੈ। ਸਤਿਗੁਰੂ ਕਹਿੰਦੇ ਉਹ ਤਾਂ ਤੇਰੇ ਨਾਲ ਹੈ। ਪੜ੍ਹਦੇ ਨਾ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜੇ ਆਪਾਂ ਕਹਿੰਦੇ ਨਾ, ਆਪਾਂ ਦੂਸਰੇ ਨੂੰ ਕਹਿੰਦੇ ਲੈ ਤੈਨੂੰ ਰੱਬ ਦੇਖੇਗਾ, ਰੱਬ ਤਾਂ ਸਾਰਿਆਂ ਨੂੰ ਦੇਖ ਰਿਹਾ। ਉਹ ਤਾਂ ਘਟ ਘਟ ਮੈਂ ਹਰ ਜੂ ਵਸੇ ਸੰਤਨ ਕਿਹੋ ਪੁਕਾਰ, ਹਰੇਕ ਹਿਰਦੇ ਵਿੱਚ ਹੈ। ਜਦੋਂ ਨੇੜੇ ਸਮਝਾਂਗੇ, ਘਟ ਘਟ ਅੰਤਰ ਵਰਤੇ ਨੇਰਾ ਸਦਾ ਅਲਿਪਤ ਹੈ ਸਾਰਿਆਂ ਦੇ ਵਿੱਚ, ਪਰ ਸਾਰਿਆਂ ਤੋਂ ਨਿਰਲੇਪ ਹੈ। ਸਾਰਿਆਂ ਦੇ ਵਿੱਚ ਹੈ, ਪਰ ਸਾਰਿਆਂ ਵਿੱਚ। ਹੁਣ ਸਵਾਲ ਪੈਦਾ ਹੁੰਦਾ ਕਿ ਕਿੰਨੇ ਦੁਸ਼ਟ ਲੋਕ ਆ ਸੰਸਾਰ ਦੇ ਵਿੱਚ, ਕਿੰਨੇ ਪਾਪੀ ਲੋਕ ਆ, ਕਿੰਨੇ ਗੁਨਾਹ ਕਰਨ ਵਾਲੇ ਆ, ਕਿ ਰੱਬ ਉਹਨਾਂ ਦੇ ਵੀ ਅੰਦਰ ਹੈ? ਹਾਂ, ਗੁਰੂ ਸਾਹਿਬ ਕਹਿੰਦੇ ਸਾਰਿਆਂ ਦੇ ਅੰਦਰ ਹੈ, ਸਭ ਮੈਂ ਜੋਤ ਜੋਤ ਹੈ ਸੋਏ। ਪਰ ਸਮਝ ਕਿੱਦਾਂ ਲੱਗਦੀ ਹੈ? ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਰਵਿੰਦਰਨਾਥ ਟੈਗੋਰ ਜੀ ਇੱਕ ਦਿਨ ਤੁਰੇ ਜਾ ਰਹੇ ਤੇ ਸੂਰਜ ਨਿਕਲਿਆ, ਸੂਰਜ ਦੀਆਂ ਕਿਰਨਾਂ ਧਰਤੀ ਨੂੰ ਸਪਰਸ਼ ਕਰ ਰਹੀਆਂ। ਇੱਕ ਬਹੁਤ ਵੱਡਾ ਕਚਰੇ ਦਾ, ਕੂੜੇ ਦਾ ਢੇਰ ਲੱਗਾ ਸੀ, ਗੰਦਗੀ ਦਾ ਢੇਰ ਲੱਗਾ, ਉਹਦੇ ਸਾਹਮਣੇ ਨੱਚਣ ਲੱਗ ਗਏ। ਬੜੇ ਹੈਰਾਨ ਹੋ ਗਏ ਲੋਕ ਜਿਹੜੇ ਉਹਨਾਂ ਦੇ ਨਾਲ ਸੀ। ਉਹਨਾਂ ਨੇ ਪੁੱਛਿਆ, ਸਵਾਮੀ ਜੀ ਇਹ ਕਚਰੇ ਦੇ ਸਾਹਮਣੇ, ਕੂੜੇ ਦੇ ਸਾਹਮਣੇ ਕਿਉਂ ਨੱਚਦੇ ਹੋ? ਕਹਿੰਦੇ ਅੱਜ ਮੈਨੂੰ ਸਮਝ ਆ ਗਈ, ਰੱਬ ਹਰੇਕ ਜਗ੍ਹਾ ਹੈ। ਰੱਬ ਉਹਦੀਆਂ ਕਿਰਨਾਂ, ਸੂਰਜ ਦੀਆਂ ਕਿਰਨਾਂ ਕਚਰੇ ਦੇ ਉੱਪਰ ਪੈ ਰਹੀਆਂ, ਕੂੜੇ ਦੇ ਉੱਪਰ ਪੈਂਦੀਆਂ, ਪਰ ਗੰਦੀਆਂ ਥੋੜ੍ਹੇ ਹੁੰਦੀਆਂ। ਉਹ ਤਾਂ ਸਾਰੀ ਜਗ੍ਹਾ ਹੈ, ਹਰੇਕ ਜਗ੍ਹਾ ਪਰਮਾਤਮਾ ਵਿਆਪਕ ਹੈ ਤੇ ਉਹ ਮੈਲਾ ਥੋੜ੍ਹੇ ਹੁੰਦਾ ਹੈ। ਉਹ ਪਰਮਾਤਮਾ ਨਿਰਲੇਪ ਹੈ, ਸਾਡੇ ਅੰਦਰ ਵੀ ਹੈ। ਜਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਨਾ, ਕਾਹੇ ਰੇ ਬਨ ਖੋਜਣ ਜਾਈ ਸਰਬ ਨਿਵਾਸੀ, ਸਾਰਿਆਂ ਵਿੱਚ ਨਿਵਾਸ ਕਰਦਾ, ਸਦਾ ਅਲੇਪਾ ਨਿਰਲੇਪ ਵੀ ਹੈ, ਤੂੰ ਹੀ ਸੰਗ ਸਮਾਈ, ਉਹ ਤੇਰੇ ਅੰਦਰ ਵੀ ਵੱਸਦਾ। ਕਿੱਦਾਂ ਨਹੀਂ ਦਿਖਦਾ? ਕਹਿੰਦੇ ਭਾਈ ਜਿੱਦਾਂ ਪੋਹਪ ਮੱਧ, ਮੱਧ ਕਹਿੰਦੇ ਵਿੱਚ, ਪੋਹਪ ਫੁੱਲ ਦੇ ਵਿੱਚ ਸੁਗੰਧੀ ਹੁੰਦੀ ਆ, ਆਪਾਂ ਮਹਿਸੂਸ ਕਰਦੇ ਹਾਂ ਪਰ ਦਿਖਦੀ ਨਹੀਂ ਹੈ। ਪੋਹਪ ਮੱਧ ਜਿਉ ਵਾਸ ਵਸਤ ਹੈ ਮੁੱਕਰ ਮਾਹੇ ਜੈਸੇ ਛਾਈ। ਮੁੱਕਰ ਦੇ ਵਿੱਚ, ਸ਼ੀਸ਼ੇ ਦੇ ਵਿੱਚ ਸਾਡਾ ਅਕਸ ਪਿਆ, ਸਾਹਮਣੇ ਖੜਦੇ ਹਾਂ ਸ਼ਕਲ ਦਿਖਦੀ ਆ। ਮੁੱਕਰ ਮਾਹੇ ਜੈਸੇ ਛਾਈ ਤੈਸੇ ਹੀ ਹਰ ਵਸੇ ਨਿਰੰਤਰ। ਇਸੇ ਤਰ੍ਹਾਂ ਉਹ ਅੰਦਰ ਵਰਸ ਰਿਹਾ ਹੈ। ਘਟ ਹੀ ਖੋਜੋ ਭਾਈ, ਅੰਦਰ ਖੋਜਣ ਦਾ ਯਤਨ ਕਰੋ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ। ਗੱਲ ਤਾਂ ਇਹ ਹੈ ਕਿ ਆਪਣੀ ਖੋਜ ਕਰਨੀ। ਜਿਹੜੇ ਬਾਹਰ ਖੋਜਦੇ ਉਹਨੂੰ ਕਹਿੰਦੇ ਵਿਗਿਆਨੀ, ਜਿਹੜੇ ਅੰਦਰ ਨੂੰ ਖੋਜਦੇ ਗਿਆਨੀ। ਗਿਆਨੀ ਮਤਲਬ ਕਿਸੇ ਕੱਪੜਿਆਂ ਦਾ ਨਾਮ ਨਹੀਂ ਹੈ। ਅੱਜ ਅਸੀਂ ਕੱਪੜਿਆਂ ਦਾ ਨਾਮ ਗਿਆਨੀ ਰੱਖਿਆ। ਤੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਹਿੰਦੇ ਜਿਹਨੂੰ ਗਿਆਨ ਹੋਇਆ ਕਿ ਅੰਦਰ ਨੂੰ ਖੋਜਣਾ ਹੈ, ਤੇ ਖੋਜ ਜਦੋਂ ਅਸੀਂ ਕਰਦੇ ਹਾਂ, ਸਤਿਗੁਰੂ ਕਹਿੰਦੇ ਉਹ ਤਾਂ ਹੈ ਪਰ ਨਿਰਲੇਪ ਹੈ। ਘਟ ਘਟ ਅੰਤਰ ਵਰਤੇ ਨੇਰਾ ਨਾਈ ਸਪਸ਼ਟ ਕਰਦੇ ਆ, ਕਹਿੰਦੇ ਸਦਾ ਅਲਿਪਤ ਜੀਆਂ ਕਾ ਦਾਤਾ ਕੋ ਬਿਰਲਾ ਆਪ ਪਛਾਣੈ ਜੀਓ। ਕੋਈ ਬਿਰਲਾ ਹੈ ਜਿਹੜਾ ਆਪਣੇ ਆਪ ਦੀ ਪਹਿਚਾਣ ਕਰ ਰਿਹਾ, ਮੈਂ ਕੌਣ ਹਾਂ। ਸਤਿਗੁਰੂ ਕਹਿੰਦੇ ਅੰਦਰ ਨੂੰ ਜਾਓ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰੂ ਦੀ ਮੱਤ ਲੈ ਕੇ ਉਹਦਾ ਰੰਗ ਮਾਣ, ਉਹਦੇ ਪ੍ਰੇਮ ਨੂੰ ਮਾਨਣਾ ਕਰ। ਪਰ ਹੁੰਦਾ ਕੀ ਸਾਧ ਸੰਗਤ ਜੀ, ਮੈਂ ਆਪਣੀ ਗੱਲ ਕਰ ਰਿਹਾ, ਜੋ ਅਸੀਂ ਅੰਦਰੋਂ ਹਾਂ ਉਹ ਅਸੀਂ ਬਾਹਰੋਂ ਨਹੀਂ ਹਾਂ, ਜੋ ਅਸੀਂ ਬਾਹਰੋਂ ਦਿਖ ਰਹੇ ਹਾਂ ਉਹ ਅਸੀਂ ਅੰਦਰੋਂ ਨਹੀਂ ਹਾਂ। ਗੁਰੂ ਸਾਹਿਬ ਕਹਿੰਦੇ ਆ ਅਸੀਂ ਗੱਲ ਤਾਂ ਬਣੇਗੀ ਜਿੱਦਣ ਅਸੀਂ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਨਿਰਮਲ, ਜੀਉ ਤਾਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਇੱਦਾਂ ਨਹੀਂ ਕਿ ਬਾਹਰੋਂ ਅਸੀਂ ਧਾਰਮਿਕ ਬਣ ਗਏ, ਜੀਉ ਮੈਲੇ ਬਾਹਰੋਂ ਨਿਰਮਲ, ਅੰਦਰੋਂ ਅੰਦਰੋਂ ਜੋ ਹਾਂ ਉਹ ਅਸੀਂ ਬਾਹਰ ਦਿਖਾਉਣਾ ਨਹੀਂ ਚਾਹੁੰਦੇ। ਜੇ ਅਸੀਂ ਇਹ ਸੋਚ ਲਈਏ ਕਿ ਮੈਂ ਅੰਦਰ ਕੀ ਹਾਂ, ਜਿੱਦਣ ਅਸੀਂ ਅੰਦਰ ਨੂੰ ਗਏ ਤੇ ਸਮਝ ਆਏਗੀ ਕਿ ਮੈਂ ਕਿੱਥੇ ਖੜਾ। ਤੇ ਗੁਰੂ ਸਾਹਿਬ ਕਹਿੰਦੇ ਭਾਈ ਉਹ ਪ੍ਰਮਾਤਮਾ ਹੈ, ਪਰ ਕਿਸੇ ਨੇ ਬਿਰਲੇ ਨੇ ਪਛਾਣਿਆ ਆਪਣੇ ਆਪ ਨੂੰ। ਜਦੋਂ ਉਹ ਦੇਖਦਾ ਹੈ ਕਿ ਰੱਬ ਜਿਹੜਾ ਸਦਾ ਅਲਿਪਤ ਜੀਆਂ ਕਾ ਦਾਤਾ, ਕੋ ਬਿਰਲਾ ਆਪ ਪਛਾਣੈ ਜੀਓ। ਸਭ ਕਹਿੰਦੇ ਪ੍ਰਭ ਮਿਲਣੇ ਕੀ ਇਹ ਨਿਸ਼ਾਨੀ। ਹੁਣ ਪ੍ਰਭੂ ਮਿਲਣ ਦੀ ਨਿਸ਼ਾਨੀ ਕੀ ਹੈ? ਪ੍ਰਭ ਮਿਲਣਾ ਕੀ ਇਹ ਨਿਸ਼ਾਨੀ, ਮਨ ਏਕੋ ਸੱਚਾ ਹੁਕਮ ਪਛਾਣੀ। ਆਪਣੇ ਮਨ ਦੇ ਵਿੱਚ ਇੱਕ ਨੂੰ ਧਾਰਨ ਕਰੋ। ਜਦੋਂ ਅਸੀਂ ਦੁਬਿਧਾ ਦੇ ਵਿੱਚ ਪੈ ਜਾਂਦੇ ਵੀ ਆਹ ਵੀ ਰੱਬ ਹੋ ਸਕਦਾ, ਆਹ ਵੀ ਰੱਬ ਹੈ, ਨਹੀਂ। ਗੁਰਬਾਣੀ ਚੌਦਾਂ ਸੌ ਤੀਹ ਅੰਕ ਜਿਹੜੇ ਆ ਉਹ ਇੱਕ ਦੀ ਗੱਲ ਕਰਦੇ ਆ, ਤੁਸੀਂ ਇੱਕ ਨਾਲ ਜੁੜੋ। ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹਾਥ। ਜਦੋਂ ਇੱਕ ਨੂੰ ਛੱਡ ਕੇ ਮਨੁੱਖ ਦੁਖੀ ਹੋ ਰਿਹਾ, ਤੇ ਜਦੋਂ ਅਸੀਂ ਇੱਕ ਨਾਲ ਜੁੜਦੇ ਹਾਂ ਸਾਨੂੰ ਸੁੱਖ ਮਿਲਦਾ ਹੈ। ਇਸ ਕਰਕੇ ਅਰਦਾਸ ਕਰਦੇ ਹਾਂ, ਸਤਿਗੁਰੂ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪਰ ਜਿਹੜਾ ਬਾਣੀ ਰੋਜ਼ ਪੜ੍ਹਦਾ ਉਹਨੂੰ ਵੀ ਭੁੱਲਿਆ ਹੋਇਆ, ਉਹ ਫਿਰ ਇੱਧਰ ਨੂੰ ਤੁਰ ਜਾਂਦਾ, ਕਦੇ ਇੱਧਰ ਨੂੰ ਤੁਰ ਜਾਂਦਾ, ਭਟਕ ਰਿਹਾ, ਮਾਰਗ ਤੇ ਭਟਕ ਰਿਹਾ। ਕਹਿੰਦੇ ਮਨ, ਮਨ ਦੇ ਵਿੱਚ ਇੱਥੇ ਮਨ ਦੇ ਨੰਨੇ ਨੂੰ ਸਿਆਰੀ ਹੈ, ਮਨ ਇੱਕੋ ਸੱਚਾ ਹੁਕਮ ਪਛਾਣੀ। ਕਹਿੰਦੇ ਇੱਕ ਦਾ ਹੁਕਮ ਪਛਾਣ, ਮਨ ਦੇ ਵਿੱਚ ਇੱਕ ਨੂੰ ਧਾਰਨ ਕਰ, ਤੇ ਕੀ ਹੋਏਗਾ? ਸਹਿਜ ਸੰਤੋਖ ਅੰਦਰ ਆਤਮਿਕ ਅਡੋਲਤਾ ਆਏਗੀ, ਅੰਦਰ ਸੰਤੋਖ ਆਏਗਾ। ਜਦੋਂ ਤੁਸੀਂ ਸਹਿਜ ਪਾਠ ਕਰਦੇ ਹੋ, ਜਦੋਂ ਇਹ ਅੱਖਰਾਂ ਦੇ ਦਰਸ਼ਨ ਕਰੋਗੇ, ਸੰਤੋਖ ਸ਼ਬਦ ਖੱਖੇ ਨੂੰ ਔਂਕੜ ਵੀ ਆਉਂਦਾ ਹੈ ਤੇ ਇੱਥੇ ਖੱਖੇ ਨੂੰ ਸਿਹਾਰੀ ਹੈ, ਭਾਵ ਸਹਿਜ ਸੰਤੋਖ, ਤੁਹਾਡੇ ਅੰਦਰ ਆਤਮਿਕ ਅਡੋਲਤਾ ਆਏਗੀ, ਤੁਹਾਡੇ ਅੰਦਰ ਸੰਤੋਖ ਆਏਗਾ। ਸਦਾ ਤ੍ਰਿਪਤਾਸੇ, ਇਹ ਵੀ ਇੱਕ ਅਵਸਥਾ ਹੈ, ਤੁਸੀਂ ਤ੍ਰਿਪਤ ਹੋ ਜਾਓਗੇ। ਕਦੋਂ? ਆਨੰਦ ਖਸਮ ਕੇ ਭਾਣੇ ਜੀਓ। ਉਸ ਪਰਮੇਸ਼ਰ ਦੇ ਜਦੋਂ ਭਾਣੇ ਦੇ ਵਿੱਚ ਆਓਗੇ, ਉਹਦੀ ਰਜ਼ਾ ਦੇ ਵਿੱਚ ਆਓਗੇ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਆ, ਸਤਿਗੁਰੂ ਜੀ ਨੂੰ ਪੁੱਛੋ ਵੀ ਸਿੱਖ ਕੌਣ ਹੈ, ਗੁਰੂ ਦਾ ਰਿਸ਼ਤੇਦਾਰ ਕੌਣ ਹੈ, ਗੁਰੂ ਦਾ ਮਿੱਤਰ ਕੌਣ ਹੈ? ਗੁਰੂ ਅਮਰਦਾਸ ਜੀ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੀ ਮਰਜ਼ੀ ਨਾਲ ਚੱਲਦਾ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੋੜ ਚੋਟਾਂ ਖਾਵੇ। ਆਪ ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ। ਸਭ ਕਹਿੰਦੇ ਭਾਈ ਉਹ ਪ੍ਰਮਾਤਮਾ ਜਦੋਂ ਕਿਰਪਾ ਕਰਦਾ ਹੈ, ਸਹਿਜ ਸੰਤੋਖ ਸਦਾ ਤ੍ਰਿਪਤਾਸੇ, ਆਨੰਦ ਖਸਮ ਕੈ ਭਾਣੇ ਜੀਓ। ਹੱਥੀਂ ਦਿੱਤੀ ਪ੍ਰਭ ਦੇਵਨ ਹਾਰ। ਪੁਰਾਣੇ ਸਮੇਂ ਵਿੱਚ ਬੜਾ ਸੋਹਣਾ ਇਹਦਾ ਅਰਥ ਕੀਤਾ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕਿ ਪੁਰਾਣੇ ਸਮਿਆਂ ਵਿੱਚ ਕੀ ਹੁੰਦਾ ਸੀ। ਅੱਜ ਕੱਲ੍ਹ ਆਪਾਂ ਚੀਜ਼ਾਂ ਬਹੁਤ ਆ ਗਈਆਂ, ਬੱਚਾ ਰੋਂਦਾ ਹੈ ਤੇ ਬੱਚੇ ਨੂੰ ਚਾਕਲੇਟ ਲੈ ਤੀ, ਉਹ ਕਰ ਦਿੱਤਾ, ਬਹੁਤ ਅੱਜ ਅਸੀਂ ਬਹੁਤ ਅੱਗੇ ਵੱਧ ਗਏ ਆ। ਤੁਸੀਂ ਜਾਣਦੇ ਹੋ, ਬਜ਼ੁਰਗ ਵੀ ਬੈਠੇ ਹੋ। ਉਹ ਸਮਾਂ ਹੁੰਦਾ ਸੀ ਤੇ ਸਾਧ ਸੰਗਤ ਜੀ, ਉਹ ਮਾਵਾਂ ਹੁੰਦੀਆਂ ਸੀ, ਦਾਦੀਆਂ ਹੁੰਦੀਆਂ ਸੀ, ਉਹ ਫੱਕੀ ਜਿਹੀ ਬਣਾ ਕੇ ਰੱਖਦੀਆਂ ਸੀ ਕਿਸੇ ਜਵੈਣ ਦੀ ਜਾਂ ਕੋਈ ਸੌਂਫ ਸੌਂਫ, ਕੁਛ ਬੱਚੇ ਨੂੰ ਹੋਣਾ ਤੇ ਉਹਨਾਂ ਨੇ ਉਸੇ ਵੇਲੇ ਉਹਦੀ ਹੱਥ ਤੇ ਰੱਖ ਦੇਣੀ। ਤੇ ਗੁਰੂ ਨੇ ਤਾਂ ਏਡੀ ਵੱਡੀ ਸਾਡੀ ਬਖਸ਼ਿਸ਼ ਸਾਡੇ ਹੱਥ ਤੇ ਰੱਖੀ ਹੈ। ਕਹਿੰਦੇ ਹੱਥੀਂ ਦਿੱਤੀ, ਹੱਥ ਦੇ ਵਿੱਚ ਦੇ ਦਿੱਤੀ ਹੈ ਬਖਸ਼ਿਸ਼। ਪ੍ਰਭ ਦੇਵਨ ਹਾਰੇ, ਉਹ ਇੱਦਾਂ ਦੀ ਦਵਾਈ ਦਿੱਤੀ ਆ, ਇੱਦਾਂ ਦਾ ਚੂਰਨ ਦਿੱਤਾ ਪਰਮੇਸ਼ਰ ਨੇ, ਹੱਥ ਹੱਥੀਂ ਦਿੱਤੀ ਪ੍ਰਭ ਦੇਵਨ ਹਾਰੇ, ਜਨਮ ਮਰਨ ਰੋਗ ਸਭ ਨਿਵਾਰੇ। ਉਹਨੇ ਜਨਮ ਮਰਨ ਅਤੇ ਸਾਰੇ ਰੋਗ ਜੀਵਨ ਦੇ ਵਿੱਚੋਂ ਖਤਮ ਕਰ ਦਿੱਤੇ। ਨਾਨਕ ਦਾਸ ਕੀਏ ਪ੍ਰਭ ਆਪਣੇ, ਜਦੋਂ ਸਤਿਗੁਰੂ ਆਪਣੇ ਸੇਵਕਾਂ ਨੂੰ ਆਪਣੇ ਬਣਾ ਲੈਂਦਾ ਹੈ। ਨਾਨਕ ਦਾਸ ਕੀਏ ਪ੍ਰਭ ਆਪਣੇ, ਹਰ ਕੀਰਤਨ ਰੰਗ ਮਾਣੇ ਜੀਓ। ਕੀਰਤਨ ਦਾ ਅਰਥ ਹੁੰਦਾ ਹੈ ਸਿਫਤ ਸਲਾਹ, ਤੇ ਉਹ ਫਿਰ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰੰਗ ਮਾਣਦੇ ਹਨ। ਹਰ ਕੀਰਤਨ ਰੰਗ ਮਾਣੇ ਜੀ, ਉਹਦੀ ਸਿਫਤ ਸਲਾਹ ਦੇ ਵਿੱਚ। ਹੁਣ ਕੀਰਤਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਮਤਲਬ ਕੀਰਤਨ ਦੇ ਵਿੱਚ, ਉਹਦੀ ਸਿਫਤ ਸਲਾਹ ਦੇ ਵਿੱਚ ਰੰਗ ਮਾਣਦੇ ਹਨ, ਖੁਸ਼ੀ ਮਾਣਦੇ ਹਨ। ਗੁਰੂ ਸਾਹਿਬ ਕਹਿੰਦੇ ਜਿੱਦਣ ਅਸੀਂ ਜੁੜੇ ਆ ਨਾ ਸਿਫਤ ਦੇ ਨਾਲ, ਤੇ ਕੀ ਹੋਏਗਾ? ਸਭੇ ਸੁਖ ਭਏ ਪ੍ਰਭ ਤੁਠੇ, ਗੁਰ ਕੇ ਗੁਰ ਪੂਰੇ ਕੇ ਚਰਨ ਮਨ ਬੁਠੇ, ਸਹਿਜ ਸਮਾਧ ਲੱਗੀ ਲਿਵ ਅੰਤਰ, ਸੋ ਰਸ ਸੋਈ ਜਾਣੇ ਜੀ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗੁਰੂ ਜੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਕਰ ਕਿਰਪਾ।